ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਸਾਡੇ NAWANSHAHR ਪੁਲਿਸ ਦੀ ਸਾਂਝ ਕੇਂਦਰ ਦੀ ਟੀਮ ਦੀ ਮਿਹਨਤ ਸਦਕਾ ਅੱਜ ਅਸੀਂ 101 ਮੋਬਾਈਲ ਜਿਹੜੇ ਕੁਝ ਗੁੰਮਸ਼ੁਦਾ ਹੋਏ ਸੀ ਜਾਂ ਚੋਰੀ ਹੋਏ ਸੀ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਅਸੀਂ ਵਾਪਸ ਕਰਨ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਕੋਈ ਚੋਰੀ ਹੁੰਦਾ ਜਾਂ ਕਿਸੇ ਖੋਹ ਜਾਂਦਾ ਹੈਗਾ, ਉਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ ਇੱਕ CEIR portal ਦੇ ਉੱਤੇ ਉਹਨੂੰ ਰਜਿਸਟਰ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਦੋਂ ਕਦੇ ਵੀ ਉਹ ਮੋਬਾਈਲ ਦੇ ਵਿੱਚ ਕੋਈ ਨਵਾਂ ਸਿਮ ਪਾਉਂਦਾ ਜਾਂ ਉਹ ਕਿਤੇ ਵੀ ਔਨ ਹੁੰਦਾ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਸ ਪੋਰਟਲ 'ਤੇ ਆ ਜਾਂਦੀ ਹੈ। ਤਾਂ ਇਸ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਫੋਨ ਹੈ ਉਹ ਵੀ ਉਹਨਾਂ ਨੂੰ ਰਿਟਰਨ ਹੋ ਜਾਂਦਾ। ਅਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈਗਾ ਕਿ ਉਹਦੀ ਕੋਈ ਕ੍ਰਿਮੀਨਲ ਲਾਇਬਿਲਿਟੀ ਜਿਹੜੀ ਹੈਗੀ ਹੈ ਓਨਰ ਦੀ ਨਹੀਂ ਬਣਦੀ, ਤਾਂ ਕਿ ਉਹ ਜਿਹੜਾ ਆਪਣਾ ਫੋਨ ਜਿਹੜਾ ਗੁੰਮ ਹੋਇਆ ਉਹ ਵੀ ਉਹਨੂੰ ਰਜਿਸਟਰ ਕਰਵਾ ਸਕਦਾ ਹੈਗਾ। ਅਤੇ ਜਿਹੜੇ ਅਸੀਂ ਇਹ 101 ਮੋਬਾਈਲ ਅਸੀਂ ਬਰਾਮਦ ਕੀਤੇ ਹੈਗੇ ਹੈ, ਇਹ ਲਾਸਟ 3 ਮਹੀਨਿਆਂ ਦੇ ਵਿੱਚ ਬਰਾਮਦ ਕੀਤੇ ਹੈ। ਅਤੇ ਮੈਂ ਇਹ ਵੀ ਜਿਹੜੇ NAWANSHAHR ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ ਮੋਬਾਈਲ ਕਿਤੇ ਗਵਾਚਦਾ ਹੈਗਾ ਜਾਂ ਚੋਰੀ ਹੁੰਦਾ, ਤਾਂ ਇਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ CEIR portal ਦੇ ਉੱਤੇ ਇਹਨੂੰ ਜ਼ਰੂਰ ਰਜਿਸਟਰ ਕਰਵਾਓ।
ਇਹ ਸਰ, ਜਿਹੜੇ ਮੋਬਾਈਲ ਦੇ ਓਨਰ ਨੇ, ਇਸ ਤੋਂ ਨਵੇਂ ਸਰ ਜ਼ਿਲ੍ਹੇ ਨੇ ਕਿ ਬਾਹਰ ਵੱਖਰੇ ਵੱਖਰੇ ਸ਼ਹਿਰ ਦੇ ਨੇ ਕੋਈ?
ਨਹੀਂ, ਇਹ ਜਿਹੜੇ ਓਨਰ ਹੈਗੇ ਆ ਉਹ ਸਿਰਫ NAWANSHAHR ਦੇ ਹੀ ਹੈ, ਜਿੱਥੇ ਕਿਉਂਕਿ NAWANSHAHR ਦੇ ਵਿੱਚ ਕੋਈ ਗੁੰਮ ਹੋਇਆ ਜਾਂ ਕੋਈ ਬਾਹਰੋਂ ਆਇਆ ਹੋਵੇ, ਉਹਦਾ NAWANSHAHR 'ਚ ਮੋਬਾਈਲ ਗੁੰਮ ਹੋਇਆ ਹੋਵੇ, ਉਹ ਵੀ ਉੱਥੇ ਰਜਿਸਟਰ ਕਰਵਾ ਸਕਦਾ।
ਚੋਰੀ ਦੇ ਕਿੰਨੇ ਮਾਮਲੇ ਦਰਜ ਨੇ ਇਸ ਵਿੱਚ? ਚੋਰੀ ਦੇ ਕਿੰਨੇ?
ਇਹ ਜਿਹੜੇ ਹੈਗੇ ਆ ਗੁੰਮਸ਼ੁਦਾ ਵਾਲੇ ਹੈਗੇ ਆ। ਜਿਹੜਾ ਮਾਮਲਾ ਚੋਰੀ ਦਾ ਹੁੰਦਾ ਉਹਦੇ ਵਿੱਚ ਵੀ ਅਸੀਂ FIR ਕਰਦੇ ਹਾਂ ਅਤੇ ਉਹਨੂੰ ਨਾਲ ਪੋਰਟਲ 'ਤੇ ਵੀ ਰਜਿਸਟਰ ਕਰ ਲੈਂਦੇ ਹਾਂ, ਤਾਂ ਕਿ ਜੇ ਕਿਤੇ ਉਹਨੂੰ ਔਨ ਕਰਦਾ ਕੋਈ, ਉਹਦੀ ਸਾਨੂੰ ਇਨਫੋਰਮੇਸ਼ਨ ਆ ਜਾਵੇ।
ਸਰ, ਕਵਰ ਇਹ ਮਤਲਬ ਦੁਕਾਨਦਾਰ ਕੋਲ ਰਿਕਵਰ ਹੋਈ ਜਾਂ ਕਿਸੇ ਕੋਲ ਚੋਰੀ ਜਿਹੜੀ ਹੋਈ ਆਪਾਂ ਜਾਂ ਗੁੰਮ ਹੋਈ ਹੈ?
ਨਹੀਂ, ਇਹ ਜਿਹੜਾ ਬੰਦਾ ਜਦੋਂ ਕੋਈ ਜਾਂ ਓਨਰ ਜਾਂ ਦੁਕਾਨਦਾਰ ਹੈ, ਜਿਹੜਾ ਵੀ ਇਹਨੂੰ ਔਨ ਕਰੇਗਾ ਉਹਦੇ ਕੋਲੋਂ ਰਿਕਵਰ ਹੋਏਗਾ। ਜੇ ਦੁਕਾਨਦਾਰ ਨੇ ਔਨ ਕੀਤਾ ਹੈਗਾ ਤਾਂ ਉਹਦੇ ਕੋਲੋਂ, ਜੇ ਉਹਨੇ ਅੱਗੇ ਕਿਸੇ ਨੂੰ ਸੇਲ ਕਰਤਾ, ਜਿਹੜਾ ਵੀ ਔਨ ਕਰੇਗਾ ਉਹਦੇ ਕੋਲੋਂ ਇਹ ਰਿਕਵਰ ਹੋਏਗਾ।
ਤੇ ਸਾਰੇ
ਜਿਹਦੇ ਕੋਲ ਰਿਕਵਰ ਹੋਇਆ ਤਾਂ ਉੱਤੇ ਕੋਈ ਕਾਰਵਾਈ ਹੋਏਗੀ?
ਜੇ ਤਾਂ ਨਹੀਂ, ਜੇ ਤਾਂ ਹੁਣ ਦੇਖੋ ਉਹਨੇ ਰਿਕਵਰ ਕੀਤੇ, ਉਹਨੂੰ ਇਨਫੋਰਮੇਸ਼ਨ ਨਹੀਂ ਸੀਗੀ ਕਿ ਹਾਂ ਚੋਰੀ ਦਾ, ਫਿਰ ਤਾਂ ਕੋਈ ਨਹੀਂ ਬਣਦੀ। ਜਿਹੜਾ ਚੋਰੀ ਦਾ ਹੈਗਾ ਤਾਂ ਬਿਲਕੁਲ ਉਸ 'ਤੇ ਕਾਰਵਾਈ ਹੋਏਗੀ ਅਕੋਰਡਿੰਗਲੀ।
ਇਹ ਸਾਰੇ ਜਿਹੜੇ ਮੋਬਾਈਲ ਕੇ ਓਨਰ ਨੇ, ਸਾਰੇ ਪਹੁੰਚੇ ਲੈਣ ਵਾਸਤੇ ਅੱਜ?
ਹਾਂਜੀ।
ਜਿਹੜੇ ਮੋਬਾਈਲ ਦੇ ਓਨਰ ਨੇ, ਉਹ ਲੈਣੇ ਆਏ ਨੇ ਅੱਜ?
ਹਾਂਜੀ ਹਾਂ, ਅੱਜ ਅਸੀਂ ਕੁਛ ਓਨਰ ਬੁਲਾਏ ਹੋਏ ਆ, ਕਿਉਂਕਿ 101 ਮੋਬਾਈਲ ਹੈ, ਕੁਛ ਅਸੀਂ ਬਾਅਦ 'ਚ ਡਿਸਟਰੀਬਿਊਟ ਕਰ ਦਾਂਗੇ।
ਕਿਹੜੇ ਕਿਹੜੇ ਮਾਰਕਾ ਦੇ? ਕੋਈ ਆਈਫੋਨ ਵੀ ਇਸਮੇਂ?
ਇਹਦੇ ਵਿੱਚ ਆਈਫੋਨ ਹੈਗੇ ਆ, ਦੋ ਆਈਫੋਨ ਵੀ ਹੈਗੇ ਆ, ਸੈਮਸੰਗ ਹੈਗੇ ਨੇ, ਓਪੋ ਹੈਗੇ ਨੇ, ਵੱਖ-ਵੱਖ ਕੰਪਨੀਆਂ ਦੇ ਜਿਹੜੇ ਮੋਬਾਈਲ ਹੈਗੇ ਨੇ।
ਸਰ, ਇਹਨਾਂ ਵਿੱਚੋਂ ਕਿਸੇ ਉੱਤੇ ਮਾਮਲਾ ਦਰਜ ਹੋਇਆ ਜਿਹੜੇ ਵੇਚਿਆ ਜਾਂ ਕਿਸੇ ਨੇ ਫੜੇ ਜਾਂ ਪਹਿਲਾਂ?
ਨਹੀਂ, ਇਹ ਜਿਹੜੇ ਹੈਗੇ ਆ ਜ਼ਿਆਦਾਤਰ ਗੁੰਮਸ਼ੁਦਾ ਵਾਲੇ ਹੈਗੇ ਆ, ਤਾਂ ਇਹਦੇ 'ਚ ਕੋਈ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੈਗਾ। ਉਹ ਦੂਸਰੇ ਜਿਹੜੇ ਚੋਰੀ ਜਾਂ ਸਨੈਚਿੰਗ ਵਾਲੇ ਹੁੰਦੇ ਆ, ਉਹ ਦੂਸਰੇ ਮੋਬਾਈਲ ਹੁੰਦੇ।
ਮੈਂ ਬਲਦੀਸ਼ ਕੌਰ BANGA, ਸੇਵਾ ਸੁਸਾਇਟੀ ਦੀ ਚੇਅਰਪਰਸਨ, ਅਤੇ ਮੇਰਾ ਫੋਨ ਗੁੰਮ ਹੋ ਗਿਆ ਸੀਗਾ ਅਤੇ ਸਾਂਝ ਕੇਂਦਰ ਵਾਲਿਆਂ ਨੂੰ ਜਾ ਕੇ ਅਸੀਂ ਦੱਸਿਆ, ਕੰਪਲੇਂਟ ਕੀਤੀ ਅਤੇ ਉੱਥੇ ਦੇ ਸਾਂਝ ਕੇਂਦਰ ਵਾਲਿਆਂ ਨੇ ਬਹੁਤ ਸਹਿਯੋਗ ਕੀਤਾ। ਜਦੋਂ ਇੱਕ ਸੋਸ਼ਲ ਵਰਕਰ ਦਾ ਇੰਨਾ ਕਰ ਰਹੇ ਆ ਅਤੇ ਉਹ ਆਮ ਪਬਲਿਕ ਦਾ ਕਿੰਨਾ ਸਾਂਝ ਕੇਂਦਰ ਵਾਲੇ ਕਰ ਰਹੇ ਆ। ਮੈਂ ਸਾਂਝ ਕੇਂਦਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਕਾਰਨ ਮੇਰਾ ਫੋਨ ਮਿਲ ਗਿਆ। ਬਹੁਤ ਵਧੀਆ ਪ੍ਰਸ਼ਾਸਨ ਕੰਮ ਕਰਦਾ। Thank you sir.
ਹਰਜਿੰਦਰ ਕੌਰ ਜੀ।
ਕਿੱਥੇ ਰਹਿਣ ਵਾਲੇ ਹੋ?
ਰੁੜਕੀ ਖਾਸ।
ਹਾਂ, ਕੀ ਹੋਇਆ ਤੁਹਾਨੂੰ ਮੋਬਾਈਲ ਕਿੱਦਾਂ ਗੁਆਚਿਆ ਤੁਹਾਡਾ?
ਮੋਬਾਈਲ ਸਾਡਾ ਗੁੰਮ ਹੋ ਗਿਆ ਸੀਗਾ ਅਤੇ ਹੁਣ ਇਹਨਾਂ ਨੇ ਇੱਥੇ ਨਵੇਂ ਸ਼ਹਿਰ 'ਚ ਹੀ ਇਹਨਾਂ ਨੇ ਹੁਣ ਸ਼ਿਮਲੇ ਤੋਂ ਬਰਾਮਦ ਕਰਕੇ ਦਿੱਤਾ ਸਾਨੂੰ ਪੰਜਾਬ ਪੁਲਿਸ ਨੇ।
ਕਿੱਥੇ?
ਕਦੋਂ ਗਵਾਚਿਆ ਕਦੋਂ ਸੀ ਤੁਹਾਡਾ ਮੋਬਾਈਲ?
ਹਾਂ, ਕਿਹੜਾ
9 ਦਸੰਬਰ ਦਾ ਗੁਆਚਿਆ ਸੀ, 9 ਨੂੰ ਕੰਪਲੇਂਟ ਪਾਈ ਸੀ ਆਪਾਂ ਅਤੇ ਹੁਣ ਵਿਦਇਨ 1.5 ਮੰਥ ਉਹਨਾਂ ਨੇ ਸਾਨੂੰ ਦੇ ਦਿੱਤਾ ਲੱਭ ਕੇ।
ਕਿਹੜਾ ਮੋਬਾਈਲ ਸੀਗਾ?
ਸਾਡਾ ਨਥਿੰਗ ਸੀਗਾ, ਨਥਿੰਗ ਦਾ ਫੋਨ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦਾ ਇਹ ਕੰਮ ਸੀਗਾ?
Thank you ਬਹੁਤ ਬਹੁਤ ਇਹਨਾਂ ਦਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡਾ ਮਤਲਬ ਸਾਨੂੰ ਕੋਈ ਉਮੀਦ ਨਹੀਂ ਸੀ ਕਿ ਮਿਲੂਗਾ, ਕਿਉਂਕਿ ਇਹਦੇ ਵਿੱਚ ਕਾਫੀ ਕੁਛ ਜਿੱਦਾਂ ਪਾਸਵਰਡ ਵਗੈਰਾ ਸਾਡਾ ਸੀ, ਕਾਫੀ ਕੁਛ ਇਹਦੇ ਵਿੱਚ ਐਡ ਕੀਤਾ ਹੋਇਆ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ 1% ਵੀ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਤੇ ਲੱਭ ਦੇਣਗੇ। ਇਹਨਾਂ ਨੇ ਬਹੁਤ ਮਿਹਨਤ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰ।
ਹੁਣ ਮੋਬਾਈਲ ਰੀਸੈਟ ਮਾਰੇਗਾ ਕਿ ਠੀਕ ਠਾਕ ਮੋਬਾਈਲ ਸਾਰਾ ਕੁਝ ਹੈਗਾ ਇਸ ਨੂੰ?
ਚੈੱਕ ਨਹੀਂ ਕੀਤਾ ਸਰ ਹਜੇ, ਚਾਰਜ ਕਰਕੇ ਫਿਰ ਕਰਦੇ ਹਾਂ। Thank you ਜੀ ਸਾਰਿਆਂ ਦਾ ਬਹੁਤ Okay.
ਠੀਕ, ਓਕੇ, thank you.